ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 911 ਦੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ
ਚੱਕ ਮਿਸਰੀ ਖਾ।
ਚੱਕ ਮਿਸ਼ਰੀ ਖਾਨ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਚਾਰ ਪਸ਼ੂ ਦਿਖਾਵਾਂਗੇ, ਤਿੰਨ ਝੋਟੀਆਂ ਤੇ ਇੱਕ ਵਹਿੜ ਤਾਜੀ ਸੂਈ ਜਰਸੀ ਦੀ। ਤੇ ਆਪਾਂ ਪਹੁੰਚੇ ਹਾਂ ਵੀਰ ਡਿਪਟੀ ਦੇ ਕੋਲ ਤੇ ਆਜੋ ਕਰਦੇ ਹਾਂ ਬਾਈ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਹੋ?
ਵਧੀਆ ਵਧੀਆ, ਠੀਕ ਠਾਕ ਜੀ ਭਾਜੀ।
ਚਲੋ ਵਧੀਆ ਚਾਹੀਦਾ ਵੀਰ ਜੀ। ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾ ਭਾਜੀ, ਮੇਰਾ ਡਿਪਟੀ ਜੇ, ਪਿੰਡ ਚੱਕ ਜੇ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ, ਫੋਨ ਨੰਬਰ ਬੋਲ ਦਿਓ।
ਤੇ ਮੋਬਾਈਲ ਨੰਬਰ ਹੈਗਾ 97819 84725 ਜੀ।
ਠੀਕ ਹੈ ਜੀ।
ਹਾਂਜੀ ਹਾਂਜੀ ਭਾਜੀ।
ਤੇ ਇੱਧਰੋਂ ਕਰ ਲਈਏ ਸ਼ੁਰੂਆਤ ਜੀ।
ਉਹ ਜਰਸੀ ਨਾ ਵਿਖਾ ਲਈਏ ਪਹਿਲਾਂ।
ਆ ਜਾਓ।
ਉਹ ਵੈੜ ਵਿਖਾਈਏ ਭਾਜੀ, ਵੇਖੋ ਕਿਦਾਂ ਦੀ ਹੈ।
ਆ ਜਾ, ਆ ਜਾ।
ਠੀਕ ਹੈ, ਲਓ ਜੀ, ਪਹਿਲੇ ਨੰਬਰ ਤੇ ਆ ਗਈ ਜੀ ਜਰਸੀ। ਦੱਸਿਓ ਭਾਜੀ, ਕਿੰਨਵਾਂ ਸੂਆ ਸੂਈ ਆ?
ਭਾਜੀ, ਸੂਆ ਦੂਜਾ ਜੀ, ਝੂਠ ਨਹੀਂ ਮਾਰਨਾ, ਵੇਖਣ ਨੂੰ ਪਹਿਲਾਂ ਲੱਗਦੀ ਜੀ।
ਅੱਛਾ ਜੀ, ਠੀਕ ਆ।
ਥੱਲਿਓਂ ਵਿਖਾਓ ਕੀ ਚੀਜ਼ ਆ।
ਲਓ ਜੀ, ਚੈੱਕ ਕਰ ਸਕਦੇ ਤੁਸੀਂ ਬਾਕੀ।
ਖੋਲੋ ਇਹਨੂੰ, ਐਨ ਤੋਰੋ ਮਾੜਾ ਜਿਹਾ।
ਆ ਤਿੰਨਾਂ ਦਿਨਾਂ ਦੀ ਸੂਈ ਜੇ।
ਅੱਛਾ, ਕੀ ਵੱਛੀ ਕਿ ਵੱਛਾ?
ਹਾਂਜੀ ਹਾਂਜੀ। ਬੱਚਾ ਜੇ ਮਗਰ।
ਠੀਕ ਆ, ਮੇਲ ਕਾਫ ਆ ਗਿਆ ਜੀ ਪਿੱਛੇ।
ਬਾਹਰ ਬਾਹਰ ਤੋਰ ਕੇ ਵੀ ਅੰਦਰ ਤੋਰ ਕੇ, ਅੰਦਰ ਤੋਰ।
ਜਿੱਥੇ ਜੀ ਕਰਦਾ ਤੇਰਾ।
ਧੁੱਪ ਜੀ ਨਾ ਪਊ ਬਾਹਰ। ਆਉਂਦਾ ਫਿਰ ਬਾਹਰ।
ਲਓ ਜੀ, ਬਦਾਮੀ ਆ ਗਿਆ ਕਲਰ। ਤੇ ਬਈ ਕਿੰਨਾ ਕੁ ਇੱਕ ਬਾਲਾ ਬਾਲਾ ਦੁੱਧ?
ਇੱਕੋ 11 ਕਿਲੋ ਹੋਊਗਾ।
ਅੱਛਾ ਜੀ,
ਹਾਂਜੀ, ਪਾਵੇ।
ਲੈ ਆਓ।
ਹਾਂਜੀ।
ਕਿੰਨਾ ਕੱਢੀ ਜਾਊਗੀ?
ਇਹ 13 14 ਕਿਲੋ ਵਾਲੀ ਜੀ, 13 ਕਿਲੋ ਦੀ ਗਾੜੀ ਜਾਊ ਨਾ ਨਾਰਮਲ।
ਠੀਕ ਹੈ, ਠੀਕ ਹੈ। ਲਓ ਜੀ, 13 ਲੀਟਰ ਦਾ ਦੁੱਧ ਭਰੂਗੀ ਤੇ ਥਣ ਭਾਂਡਾ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ, ਐਨ ਕੱਲਾ ਕੱਲਾ ਥਣ ਲੱਗਾ ਵਾ। ਤੇ ਆਹ ਪਿੱਛੇ ਇਹਦੇ ਮੇਲ ਕਾਫ ਆ ਗਿਆ ਜੀ।
ਮਾੜਾ ਬੱਚਾ ਲਵਾ ਦਈਏ।
ਲਵਾ ਲਓ, ਕੋਈ ਗੱਲ ਨੀ। ਲਓ ਜੀ, ਧਾਰਾਂ ਧੂਰਾਂ ਤੇ ਪਸਮਾ ਇਹਦਾ ਆਪਾਂ ਵੀਡੀਓ ਦੇ ਵਿੱਚ ਹੀ ਦਿਖਾ ਦਿੰਦੇ ਆ।
ਬੱਚੇ ਦਾ ਬੜਾ ਕਰ
ਠੀਕ ਹੈ।
ਲੈ।
ਬਾਕੀ ਜਿਹੜੀਆਂ ਚੱਡੇ ਤੇ ਨਾੜਾਂ ਨੂੜਾਂ ਵੀ ਕਾਫੀ ਆ ਗਈਆਂ ਵਾ। ਇਹਦੀ ਚਵਾਈ ਕਰਾਉਣੀ ਕਿ ਜਾਂ ਧਾਰਾਂ ਮਾਰਨੀ?
ਨਹੀਂ, ਧਾਰਾਂ ਮਰਾਉਣੀਆਂ ਜੀ ਬਸ, ਤੇ ਚਵਾ ਚੂ ਦਾ ਪਤਾ ਲੱਗ ਜਾਂਦਾ ਹੈ।
ਠੀਕ ਹੈ, ਠੀਕ। ਹਾਂਜੀ ਹਾਂਜੀ।
ਹਾਂਜੀ। ਹੋਰ ਬੱਚਾ
ਲਓ ਜੀ, ਲਾਗੇ ਨੂੰ ਥਣਾਂ ਦਾ ਸਾਈਜ਼ ਗਿਆ ਤੇ ਆਪਾਂ ਪਸਮਾ ਚੈੱਕ ਕਰਾਉਂਦੇ ਆ।
ਆਹ ਲਿਆਓ ਮਾੜਾ ਜਿਹਾ।
ਲਓ ਜੀ, ਧਾਰਾਂ ਧੁਰਾਂ ਬਿਲਕੁਲ ਗੋਲ ਆ, ਕੋਈ ਭੂਰ ਛੱਟਾ ਨਹੀਂ ਹੈਗਾ। ਦੂਜੇ ਥਣਾਂ ਦੀ ਬਈ ਮਾਰ। ਲਓ ਜੀ, ਚਵਾਈ ਚੂਈ ਜਿਹੜੀ ਇੱਕ ਨੰਬਰ ਆ, ਕੋਈ ਭੂਰ ਛੱਟਾ ਨਹੀਂ ਹੈਗਾ, ਐਨ ਬਿਲਕੁਲ ਗੋਲ ਧਾਰਾਂ ਵਾ। ਠੀਕ ਹੈ ਬਾਈ।
ਕੋਈ ਰੱਸੀ ਨਹੀਂ ਪਾਉਣੀ, ਕੋਈ ਵੇਲੋ ਪਹਾੜਾ ਨਹੀਂ ਪਾਉਣਾ। ਤੇ ਬਾਕੀ ਇਹ 2 ਇਹਦਾ ਟਾਈਮ ਜੀ।
ਠੀਕ ਹੈ, ਠੀਕ ਹੈ ਜੀ। ਦਿਖਾ ਦਿਓ ਮਾੜਾ ਜਿਹਾ।
ਹਾਂਜੀ ਜੀ, ਆਹ ਵੇਲੋ 2 ਵਜੇ ਜੇ, 3 ਮਿੰਟ ਹੋਏ ਜੇ।
ਠੀਕ ਹੈ, ਲਓ ਜੀ, 2 ਵੱਜ ਕੇ ਤੇ 3 ਮਿੰਟ ਹੋਏ ਆ ਜੇ। ਤੇ ਇਹਦਾ ਬਾਈ ਜੀ ਮੁੱਲ ਫਿਰ?
ਹਾਂਜੀ, ਮੁੱਲ ਤਾਂ ਛੋਟਾ ਜਿਹਾ ਹੀ ਆ।
ਅੱਛਾ ਜੀ।
ਮੁੱਲ ਤਾਂ ਤੁਹਾਨੂੰ ਪਤਾ ਵੀ ਏਡੀ ਕੁ ਚੀਜ਼ ਦਾ ਤੇ ਸੋਨਾ ਜਿੰਨਾ ਵੀ ਹੈਗਾ ਸੋਨਾ ਜੀ।
ਹਾਂਜੀ ਹਾਂਜੀ।
ਜਿਹਨੂੰ ਵੀਰ ਨੇ ਪਰਖਾ ਹੀ ਉਹਨੇ 1 ਮਿੰਟ ਹੀ ਲਾਉਣਾ ਜੀ।
ਹਾਂਜੀ ਹਾਂਜੀ।
ਮੁੱਲ ਭਾਵੇਂ ਇਹਦਾ 40 ਕਰੀਏ ਤੇ ਭਾਵੇਂ 43 ਕਰੀਏ, 38,000 ਦੀ ਵੈੜ ਦੇਣੀ ਆ।
ਅੱਛਾ ਜੀ। 38 ਦੀ ਹੋਰ ਕਰ ਦਈਏ ਥੋੜੇ ਬਹੁਤੇ।
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਮੌਕੇ ਤੇ ਕਰ ਦਾਂਗੇ, 150 ਦਾ ਮਾਨਤਾ ਨਹੀਂ ਹੋਣਾ ਜੀ।
ਠੀਕ ਹੈ, ਠੀਕ ਹੈ। ਲਓ ਜੀ, 38,000 ਬਾਈ ਕਹਿੰਦਾ, ਬਾਕੀ ਮੌਕੇ ਤੇ ਚਲੋ ਮਾਨਤਾਨ ਜ਼ਰੂਰ।
ਹਾਂਜੀ, ਬਾਕੀ ਥੱਲੇ ਥੱਲੇ ਚੰਗੀ ਆ। ਬਾਕੀ ਜਿਹਨੇ ਵੀਰ ਨੇ 50,000 60,000 ਖਰਚਣਾ, ਦੁੱਧ ਨੇ ਓਨਾ ਹੀ ਦੇਣਾ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਕੱਦ ਦੀ ਕਿਹੜਾ ਭਾਜੀ ਛਾਵੇਂ ਬਹਿਣਾ ਜੀ।
ਹਾਂਜੀ ਹਾਂਜੀ।
ਹਾਂ, 9-10 ਕਿਲੋ ਹੁਣ ਬੌਲੀ ਹੈਗੀ ਜੀ ਇੱਥੇ।
ਠੀਕ ਹੈ, ਠੀਕ ਹੈ। ਲਓ ਜੀ, 9 ਤੋਂ 10 ਲੀਟਰ ਜਿਹੜਾ ਇਸ ਟਾਈਮ ਦੁੱਧ ਤਿਆਰ ਇਹਦੇ ਕੋਲ।
ਹਾਂਜੀ, ਦੇਖੋ
ਕੋਈ ਨੀ ਕੋਈ।
ਆਹ ਕਿਵੇਂ ਆ ਭਾਈ ਝੋਟੀ?
ਇਹਦੀ ਮਗਰ ਕੱਟੀ ਜੇ, ਅੱਜ 8 ਦਿਨ ਜੇ ਸੂਈ ਨੂੰ।
ਠੀਕ ਆ। ਠੀਕ ਆ ਜੀ।
ਹਾਂਜੀ ਹਾਂਜੀ
ਲਓ ਜੀ, ਫੀਮੇਲ ਕਾਫ ਤੇ 8 ਕੁ ਦਿਨ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਵਾ ਸੂਈ ਨੂੰ।
ਹਾਂਜੀ ਹਾਂਜੀ, ਇੱਕੋ ਵੀ 9 ਹੋ ਜੇ 10 ਹੋ ਜੇ, ਇੰਨਾ ਕੁ ਬੌਲਾ ਹੀ ਜੇ।
ਇਹ ਕੋ ਕਿੰਨਾ ਦੁੱਧ ਤਿਆਰ? ਅੱਛਾ ਜੀ।
ਹਾਂਜੀ ਹਾਂਜੀ, ਇਹਨੂੰ ਵੀ ਮਾੜਾ ਬੱਚਾ ਲਵਾ ਦਈਏ।
ਤੇ ਖੋਲੋ ਬਾਈ ਇਹਨੂੰ ਫਿਰ। ਲਾ ਲਓ, ਲਾ ਲਓ।
ਬੱਚੇ ਲਵਾ ਤਾਂ ਫਿਰ ਵੀਰ ਭਰਾ ਇਸ ਤਰ੍ਹਾਂ ਨਾ ਮਤਲਬ ਲੈ ਜਾਂਦੇ ਆ।
ਹਾਂਜੀ ਹਾਂਜੀ।
ਬਾਕੀ ਤਸੱਲੀ ਮੇਰਾ ਵੀਰ ਕੋਈ ਕਰਿਆ ਕਰੇ, ਕੋਈ ਗੱਲ ਨਹੀਂ ਏਡੀ ਹੈਗੀ।
ਨਹੀਂ ਨਹੀਂ, ਬਿਲਕੁਲ ਜੀ, ਉਹਨਾਂ ਦਾ ਹੱਕ ਬਣਦਾ ਵਾ ਬਾਈ, ਜਿਹਨੇ ਪੈਸੇ ਖਰਚਣੇ ਨਾ।
ਹਾਂਜੀ ਹਾਂਜੀ, ਹਾਂ, ਤਸੱਲੀ ਕਰਕੇ ਖੜਨਾ, ਪੈਸੇ ਖਰਚ ਕੇ ਅਸੀਂ ਵੀ ਆਏ ਆ ਤੇ ਅਗਲੇ ਦਾ ਵੀ ਬਣਦਾ ਜੇ ਫਰਜ਼।
ਹਾਂਜੀ ਹਾਂਜੀ। ਤੇ ਜਿਹੜਾ ਨਹੀਂ ਵੀਰ ਭਰਾ ਆ ਸਕਦਾ ਤੇ ਚਲੋ ਉਹਨੂੰ ਵੀਡੀਓ ਕਾਲ ਤੇ ਜ਼ਰੂਰ ਚਵਾ ਦਿਆ ਕਰੋ।
ਹਾਂਜੀ ਹਾਂਜੀ ਹਾਂਜੀ, ਬੰਦ ਬੰਦ ਹੀ
ਚੱਲਦਾ ਚੱਲਦਾ।
ਤੋਰਨਾ ਪਿਆ ਬਾਹਰ ਤੋਰਨਾ। ਉਹਦਾ ਵੀ ਮੈਂ ਛੱਡ ਦਈਏ, ਉਹਦਾ ਵੀ ਛੱਡਤਾ ਜੀ ਪਹਿਲਾਂ।
ਕੋਈ ਗੱਲ ਨਹੀਂ, ਕੋਈ।
ਹਾਂ, ਦੋਵੇਂ ਪਸੰਦ ਨਹੀਂ ਹੋਣੇ। ਆ ਮੀਨੀ ਜੇ ਝੋਟੀ।
ਠੀਕ ਹੈ, ਠੀਕ ਹੈ। ਲਓ ਜੀ, ਸਿੰਗ ਸੁੰਗ ਵੀ ਹਿਲਦੇ ਇਹਦੇ।
ਪਿੱਛੇ ਹੋ ਜਾਓ।
ਹਾਂਜੀ,
ਅਰੇ ਲਾਗੇ ਨਾ ਤੇ ਭਾਈ।
ਹਟੋ। ਸੰਪੀ ਆ।
ਬੰਦ ਕਰ ਲੈਣੀ ਹਨਾ।
ਬੰਦ।
ਬੰਦ ਬੰਦ। ਲਓ ਜੀ, ਇਹਦਾ ਵੀ ਪਸਮਾ ਜਿਹੜਾ ਆਪਾਂ ਲਾਗੇ ਤੋਂ ਚੈੱਕ ਕਰਾਉਂਦੇ ਹਾਂ, ਬਹੁਤ ਹੀ ਚੰਗਾ ਕੱਢ ਲਿਆ ਵਾ। ਇਹ ਵੀ ਉਹਦਾ।
ਅਜੇ 2 ਵਜੇ ਭਾਜੀ, ਇਹ ਤੁਹਾਨੂੰ ਪਤਾ ਵੀ ਡੰਗਰ ਥੋੜੇ ਟਾਈਮੋ ਟਾਈਮ ਤੇ ਪਸੰਦ ਆ ਵਧੀਆ।
ਹਾਂਜੀ ਹਾਂਜੀ।
ਲਓ ਜੀ, ਆਹ ਮਗਰਲੇ ਥਣਾਂ ਦੀ ਚਵਾਈ ਜੇ ਇਹਦੇ, ਚੈੱਕ ਕਰ ਸਕਦੇ ਤੁਸੀਂ। ਤੇ ਆਹ ਵਾਲੀ ਅਗਲੇ ਥਣਾਂ ਦੀ ਚਵਾਈ ਜੇ, ਬਿਲਕੁਲ ਜਿਹੜੀਆਂ ਇਹਦੀਆਂ ਗੋਲ ਧਾਰਾਂ ਵਾ।
ਵਧੀਆ ਵਧੀਆ
ਠੀਕ ਹੈ ਬਾਈ ਜੀ, ਠੀਕ ਹੈ।
ਹਾਂਜੀ ਹਾਂਜੀ, ਆਪ ਸਮਾ ਵੇਖ ਲਓ ਇੱਕ ਦੀਆਂ ਪੂਰਾ ਠੋਕੀ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਖੋਲ। ਇਹ ਕਿੰਨਵਾਂ ਸੂਆ ਸੂਈ?
ਇਹ ਤੀਜਾ ਜੀ।
ਠੀਕ ਹੈ। ਲਓ ਜੀ, ਤੀਸਰਾ ਸੂਆ ਸੂਈ ਤੇ ਪਿੱਛੇ ਆ ਗਿਆ ਜੀ ਇਹਦੇ ਫੀਮੇਲ ਕਾਫ। ਇਹ ਬਾਈ ਕਿੰਨਾ ਕੱਢੀ ਜਾਊ ਦੁੱਧ?
ਦੁੱਧ 12-13 ਕਿਲੋ ਤੇ ਕਿਤੇ ਵੀ ਨਹੀਂ ਨਾ ਗਿਆ ਇਹਦਾ।
ਅੱਛਾ ਜੀ।
ਹਾਂਜੀ ਹਾਂਜੀ। ਥੱਲੇ ਤਾਰ ਦਈਏ ਨੂੰ।
ਤਾਰ ਲਓ, ਤਾਰ ਲਓ। ਜੀ ਇਸ ਟਾਈਮ ਜਿਹੜਾ ਮੌਕੇ ਦੇ ਇਹਦੇ ਕੋਲ 9, 8 ਤੋਂ 9, 8 ਤੋਂ 9 ਦੱਸਿਆ ਜੀ।
ਹਾਂਜੀ, 9-10 ਕਿਲੋ ਹੋਊਗਾ, 9 ਲਾਓ ਤੁਸੀਂ 10 ਹੀ ਹੋਊਗਾ।
ਠੀਕ ਹੈ, ਠੀਕ ਹੈ। ਲਓ ਜੀ, 9 ਲੀਟਰ ਜਿਹੜਾ ਇਸ ਟਾਈਮ ਜਿਹੜਾ ਬਿਲਕੁਲ ਦੁੱਧ ਤਿਆਰ ਆ ਤੇ ਥਣਾਂ ਦਾ ਸਾਈਜ਼ ਗਿਆ ਜਿਹੜਾ ਬਹੁਤ ਹੀ ਚੰਗਾ ਆ ਗਿਆ ਤੇ ਸਿੰਗ ਸੁੰਗ ਜਿਹੜਾ ਬਹੁਤ ਹੀ ਐਨ ਰਿੰਗ ਸਿੰਗ ਹੀ ਲੱਗਾ ਵਾ।
ਇਹ ਵੀਰ ਹੋਣੀ ਆਏ ਹਰਿਆਣੇ ਦੇ ਬਾਹਰ।
ਲਓ ਜੀ, ਲਾਗੇ ਤੋਂ ਆਪਾਂ ਜ਼ਰੂਰ ਚੈੱਕ ਕਰਾਉਂਦੇ ਤੁਹਾਨੂੰ ਥਣਾਂ ਦਾ ਸਾਈਜ਼ ਗਿਆ ਜਿਹੜਾ ਬਹੁਤ ਹੀ ਚੰਗਾ ਵਾ।
ਤੇ ਆਪਣੇ ਲੋੜ ਨਹੀਂ ਪਾਉਣੀ ਜਿਹਨੇ ਪਾਉਣੀ।
ਇਹਦਾ ਬਾਈ ਜੀ ਮੁੱਲ ਕੀ ਕਰਨਾ ਫਿਰ?
ਇਹਦਾ ਮੁੱਲ ਹਾਂ ਨਾ 80,000 ਦੀ ਦੇਣੀ ਹੈ।
ਅੱਛਾ ਜੀ।
ਹਾਂਜੀ ਹਾਂਜੀ।
ਮਾਣ ਤਾਨ ਕੋਈ
ਕਰ ਦਾਂਗੇ, ਕੋਈ ਗੱਲ ਨਹੀਂ, ਮੌਕੇ ਤੇ ਕਰਾਂਗੇ ਮਾਣ ਤਾਨ।
ਠੀਕ ਹੈ, ਠੀਕ ਹੈ। ਲਓ ਜੀ, ਮੌਕੇ ਤੇ ਬਾਈ ਕਹਿੰਦਾ ਕਿ ਮਾਣ ਤਾਨ।
ਹਾਂਜੀ ਹਾਂਜੀ। ਮਹੀਂ ਤੇ ਵੱਧ ਆ, 80 ਤੋਂ ਵੀ ਵੱਧ ਆ ਮਹੀਂ ਦਾ ਤਾਂ ਦੁੱਧ ਜਿੱਦਣ ਬਣ ਗਿਆ ਨਾ 12-13 ਲੀਟਰ, ਤੇ ਮਹੀਂ ਤੇ ਭਾਵੇਂ ਜਿੰਨੇ ਦੀ ਮਰਜ਼ੀ ਵੇਚ ਦਈਏ, ਪਰ ਅਸੀਂ ਕੀ ਇਹਨੂੰ ਰਾਤ ਵਿੱਚ ਦੀ ਪਾਤਾ 80,000 ਦੇ ਵਿੱਚ ਥੋੜਾ ਬਹੁਤਾ ਮਾਣ ਤਾਨ ਹੋਣਾ ਜੀ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਜੀ। ਅੱਛਾ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਬਈ ਆਹ ਤੀਜੇ ਨੰਬਰ ਤੇ ਇਹ ਕਿਵੇਂ ਝੋਟੀ?
ਇਹ ਮੀਣੀ ਜੇ ਭਾਜੀ।
ਅੱਛਾ ਜੀ।
ਆ ਸਿੰਗ ਦੋਵੇਂ ਇਹਦੇ ਜਾਂਦੇ।
ਠੀਕ ਹੈ, ਠੀਕ ਹੈ। ਲਓ ਜੀ, ਸਿੰਗ ਸੁੰਗ ਜਿਹੜੇ ਦੋਵੇਂ ਹਿੱਲਦੇ ਰਹੇ।
ਹਾਂਜੀ ਹਾਂ, ਇਹ ਪ੍ਰੋਪਰ ਦੂਜੇ ਸੂਏ ਝੋਟੀ ਜੇ।
ਇਹ ਬਾਈ ਕਿੰਨਵਾਂ? ਅੱਛਾ ਜੀ।
ਹਾਂਜੀ, ਬਾਕੀ ਭਾਵੇਂ ਕੋਈ ਚੌਥੇ ਲਾਲੇ, ਹੈਗੀ ਦੂਜੇ ਜੇ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਇਹਦਾ ਕੱਟਾ ਜੇ ਆ।
ਠੀਕ ਹੈ। ਲਓ ਜੀ, ਇਹਦੇ ਪਿੱਛੇ ਆ ਗਿਆ ਜੀ ਮੇਲ ਕਾਫ ਤੇ ਚੱਡਾ ਚੁੱਡਾ ਜਿਹੜਾ ਇਹਦਾ ਵੀ ਬਹੁਤ ਹੀ ਚੰਗਾ ਆ ਗਿਆ ਵਾ।
ਆਹ ਕੱਟਾ ਜੇ ਇਹਦਾ। ਆਹ ਕੱਟਾ ਜੇ ਭਾਜੀ, ਕੋਈ ਡੇਢ ਦਾ ਲਾ ਲੇ, ਕੋਈ ਦੋ ਦਾ ਲਾ ਲੇ।
ਠੀਕ, ਇਹਦੇ ਕੋਲ ਕਿੰਨਾ ਦੁੱਧ ਆ?
ਇਹਦੇ ਕੋ ਭਾਜੀ 9 ਕਿਲੋ ਜੇ ਕੋਈ।
ਠੀਕ ਹੈ, ਠੀਕ ਹੈ।
ਹਾਂਜੀ, ਦੁੱਧ ਜਿੰਨਾ ਜਿੰਨਾ ਦੱਸਣ ਦੇ ਨੂੰ ਓਨਾ ਪੱਕਾ ਹੈਗਾ, ਕੋਈ ਚੋ ਕੇ ਖੜੇ ਆਪਣੀਆਂ।
ਇਹ ਕਿੰਨਾ ਕੱਢੀ ਜਾਊ? ਅੱਛਾ ਜੀ।
ਹਾਂਜੀ ਹਾਂਜੀ।
ਠੀਕ ਹੈ। ਲਓ ਜੀ, 9 ਲੀਟਰ ਜਿਹੜਾ ਇਹਦੇ ਕੋਲ ਦੁੱਧ ਤਿਆਰ ਆ ਤੇ ਪਿੱਛੇ ਇਹਦੇ ਆ ਗਿਆ ਜੀ ਮੇਲ ਕਾਫ।
ਹਾਂਜੀ, ਆ ਤੁਸੀਂ ਚੁੱਕੇ ਹੁਣ ਪਾਪਾ ਜੀ ਕੁਰਸੀ
ਲਓ ਜੀ, ਹੈ ਪਰ ਜੈਡ ਬਲੈਕ ਆ ਗਈ ਤੇ ਦੋਵੇਂ ਸਿੰਗ ਹਿੱਲਦੇ ਆ। ਮੀਣਾ ਪਸ਼ੂ ਜਿਹੜਾ ਬਹੁਤ ਹੀ ਚਲੋ ਚੰਗਾ ਹੁੰਦਾ ਵਾ ਤੇ ਹੈ ਵੀ ਸਿੰਗਲ ਹੱਡੀ ਆ।
ਰਹਿਣ ਦਿੱਤੇ ਤਾਂ ਮੋੜ।
ਘੁਮਾ ਲਓ, ਘੁਮਾ ਲਓ। ਤੇ ਕੱਦ ਕਾਠ ਜਿਹੜਾ ਚੰਗਾ ਆ ਗਿਆ ਤੇ ਪਿੱਠ ਪੁੜਾ ਵੀ ਤੁਹਾਨੂੰ ਲਾਗੇ ਤੋਂ ਆਪਾਂ ਚੈੱਕ ਕਰਾਉਂਦੇ ਆ। ਇਹ ਬਾਈ ਕਿੰਨਾ ਕੱਢ ਦੂਗੀ ਦੁੱਧ?
ਹਾਂਜੀ, ਦੁੱਧ ਮੰਨ ਲਓ ਜੇ ਸੇਵਾ ਵਾਲੇ ਘਰੋਂ ਨਹੀਂ ਕਿਲੋ ਖੰਡ ਵਾਧੂਗੀ, ਕਿਉਂਕਿ ਹੁਣ ਭਾਜੀ ਬੱਚਾ 2-2.5 ਮਹੀਨੇ ਸੂਇਆ ਹੋ ਗਿਆ ਹੈ, ਤੇ ਹੁਣ ਤਾਂ ਤੁਹਾਨੂੰ ਪਤਾ ਵੀ ਹੁਣ ਤਾਂ ਦੁੱਧ ਵੰਡ ਵੁੰਡ ਦੇ ਸਿਰ ਤੇ ਹੀ ਆ।
ਕਿੰਨਾ ਕੱਢੀ ਜਾਊ? ਅੱਛਾ ਜੀ। ਹਾਂਜੀ ਹਾਂਜੀ।
ਝੂਠ ਮਾਰ ਕੇ ਨਹੀਂ ਦੇਣੀਆਂ, ਮੰਨ ਲਓ ਝੂਠ ਐਵੇਂ ਮਾਰੀ ਜਾਈਏ।
ਠੀਕ ਹੈ, ਠੀਕ ਹੈ। ਹਾਂਜੀ ਹਾਂਜੀ।
ਦੁੱਧ 9-10 ਕਿਲੋ ਹੀ ਬੜਾ ਜੀ, ਗਰਮੀ ਗੁਰਮੀ ਵਾਹਵਾ ਪੈਣ ਡਈ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਜੀ, ਬਾਕੀ ਕੋਈ ਚਲੋ ਚੰਗੀ ਸੇਵਾ ਵਾਲਾ ਲੈ ਜੂਗਾ ਵੀਰ ਭਰਾ ਤੇ ਚਲੋ ਦੁੱਧ ਹੋਰ ਵੱਧ ਜੂਗੀ।
ਬਾਕੀ ਏਡੀ ਸੇਵਾ ਨਹੀਂ ਹੈਗੀ ਇਹਨਾਂ ਵੀਰਾਂ ਦੀ, 2-2.5 ਮਹੀਨੇ ਤੱਕ ਕਿਹੜਾ ਵੀ ਮੰਨ ਲਓ ਕਿਤੇ ਰੋਕੜ ਹੋ ਗਈ ਮੈਂ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਇਹਦਾ ਬਾਈ ਜੀ ਮੁੱਲ ਫਿਰ?
ਇਹਦਾ ਵੀ ਭਾਵੇਂ 80,000 ਮੁੱਲ ਕਰੀਏ, ਇਹ 73,000 ਦੀ ਦੇ ਦਾਂਗੇ।
ਅੱਛਾ ਜੀ। ਠੀਕ ਹੈ। ਲਓ ਜੀ, ਇਹ 73,000 ਦੀ ਜੇ ਤੇ ਚਲ।
ਹਾਂਜੀ ਹਾਂਜੀ, 70 ਦੀ ਦੇ ਦਾਂਗੇ ਭਾਜੀ, 70 ਦੀ ਦੇ ਦਾਂਗੇ।
ਠੀਕ ਹੈ, ਠੀਕ ਹੈ। ਲਓ ਜੀ, ਪੂਰੇ 70,000 ਦੀ ਤੇ ਕੱਦ ਕਾਠ ਵੀ ਚੰਗਾ ਵਾ ਤੇ ਹੈ ਵੀ ਮਹਿੰਗੀ।
ਹੋਰ ਛੱਡ ਦਾਂਗੇ 2000 ਰੁਪਇਆ, 68,000 ਦੀ। ਜਿਹਨੂੰ ਚੰਗੀ ਲੱਗਦੀ ਮੇਰਾ ਵੀਰ ਫੋਨ ਲਾ ਲੇ।
ਠੀਕ ਹੈ, ਠੀਕ ਹੈ। ਲਓ ਜੀ, 68,000 ਦੀ, ਬਿਲਕੁਲ ਹੀ ਚਲੋ ਨਾਰਮਲ ਰੇਟ ਆ।
ਹਾਂਜੀ ਹਾਂਜੀ ਹਾਂਜੀ, ਨਿੱਕੇ ਨਿੱਕੇ ਰੇਟ ਪਾਉਣੇ ਆ, ਤੁਹਾਨੂੰ ਪਤਾ ਵੇਚ ਕੇ ਬੰਨੇ ਮਾਰਨੀਆਂ ਆਪਾਂ।
ਠੀਕ ਹੈ, ਠੀਕ ਹੈ ਜੀ। ਤੇ ਚੌਥੇ ਨੰਬਰ ਤੇ ਆ ਗਈ ਨੀਲੀ ਰਾਵੀ।
ਹਾਂਜੀ ਹਾਂਜੀ, ਨੀਲੀ ਰਾਵੀ ਵਿਖਾਓ।
ਇਹ ਕਿਵੇਂ ਆ ਭਾਜੀ?
ਇਹ ਗੱਭਣ ਜੀ,
ਕਿੰਨਵਾਂ ਸੂਆ ਸੂਗੀ?
ਇਹ ਮੰਨ ਲਓ ਹਫਤਾ ਖੰਡ ਖੜਦੀ ਜੇ।
ਠੀਕ ਹੈ, ਠੀਕ ਹੈ। ਲਓ ਜੀ, ਹਫਤਾ ਕੁ ਖੜਦੀ ਆ ਜੀ।
ਹਾਂਜੀ, ਸੂਆ ਭਾਜੀ ਜੇ ਤੇ ਅਸੀਂ ਕਿਸੇ ਨੂੰ ਦੂਜਾ ਕਹਿ ਦਈਏ ਤੇ ਕਿਸੇ ਨੇ ਤੀਜਾ ਕਹਿਣਾ, ਜੇ ਕਿਸੇ ਨੇ ਤੀਜਾ ਕਹਾਂਗੇ ਤੇ ਕਿਸੇ ਨੇ ਚੌਥਾ ਕਹਿਣਾ, ਆਪਣੀ ਸਮਝ ਨਾਲ ਲਾ ਲੇ।
ਹਾਂਜੀ ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਜੀ।
ਬਾਕੀ ਘਰ ਵਾਲੇ ਵੀਰ ਆਂਦੇ ਸੀ ਵੀ ਸਹੁੰ ਨਹੀਂ, ਚਲੋ ਜਿਹੜੀ ਝੂਠੀ ਮਾੜੀ ਸੱਚੀ ਮਾੜੀ, ਆਂਦੇ ਚੌਥੇ ਸੂਏ ਮਹੀਂ ਸੂਈ।
ਅੱਛਾ ਅੱਛਾ।
ਹਾਂਜੀ ਹਾਂਜੀ, ਤੇ ਦੁੱਧ ਆਂਦੇ 13 ਕਿਲੋ ਦਿੰਦੀ ਰਹੀ ਆ।
ਠੀਕ ਹੈ, ਠੀਕ ਹੈ।
ਬਾਕੀ ਹੈ ਦੁੱਧ ਵਾਲੀ, ਥਣ ਭਾਂਡਾ ਵਿਖਾਓ ਕਿਦਾਂ ਦਾ।
ਠੀਕ ਹੈ, ਠੀਕ ਹੈ। ਠੀਕ ਹੈ, ਠੀਕ ਹੈ। ਲਓ ਜੀ, ਚੱਡਾ ਚੁੱਡਾ ਜਿਹੜਾ ਇਹਦਾ ਵੀ।
ਪਤਾ ਕੀ ਗੱਲ ਜੇ, ਦੁੱਧ ਵਾਲੀ ਮਹੀਂ ਦਿਖਣ ਡਈ ਆ। ਬਾਕੀ ਹਾਂ, ਦੰਦਾਂ ਦੁੰਦਾਂ ਦੀ ਓਕੇ, ਦੰਦਾਂ ਦੀ ਭੂ ਨਾਲ ਥਣਾਂ ਦੀ ਭਾਰ ਦੀ ਸਾਡੀ ਫੁੱਲ
ਹਾਂਜੀ ਹਾਂਜੀ। ਅੱਛਾ ਜੀ।
ਖੋਲ ਦੇ ਮੜੀ, ਖੋਲ ਦੇ।
ਗਰੰਟੀ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਜੀ, ਥਣਾਂ ਲਓ ਤੇ ਪਿੱਛੇ ਪੁੱਛੇ ਲਓ ਬਾਈ ਦੀ ਫੁੱਲ ਗਰੰਟੀ ਆ। ਤੇ ਬਾਕੀ ਪਿਓਰ ਨੀਲੀ ਰਾਵੀ ਦੇ ਵਿੱਚ ਆ ਗਈ ਆ ਤੇ ਕੱਦ ਕਾਠ ਜਿਹੜਾ ਇਹਦਾ ਵੀ ਚੰਗਾ ਵਾ। ਸੂਆ ਬਾਈ ਕਹਿੰਦਾ ਕਿ ਆਪਣੀ ਸਮਝਣਾ ਕੋਈ ਤੀਜਾ ਲਾ ਲੇ, ਚੌਥਾ ਲਾ ਲੇ।
ਹਨਾ
ਲਓ ਜੀ, ਫੇਸ ਕੁਆਲਿਟੀ।
ਗੁਲਾਬੀ ਨਸ ਵਾਲੀ ਏ। ਇਧਰ ਦੇਖੋ,
ਠੀਕ ਹੈ, ਠੀਕ ਹੈ ਜੀ।
ਹਾਂ ਕਿਤੇ ਹਿਲਦਾ ਵੀ ਨਹੀਂ ਕੋਈ ਤੇ।
ਠੀਕ ਹੈ ਜੀ।
ਹਾਂਜੀ,
ਤੇ ਲਓ ਜੀ, ਸਿੰਗ ਸੁੰਗ ਵੀ ਜਿਹੜਾ ਐਨ ਗੁਲਾਬੀ ਆ ਗਿਆ ਵਾ।
ਇੱਕ ਸਿੰਗ ਚਿੱਟਾ ਜੇ ਤੇ ਇੱਕ ਕਾਲਾ ਜੇ।
ਠੀਕ ਹੈ, ਠੀਕ ਹੈ ਜੀ। ਤੇ ਹੈ ਇਹ ਵੀ ਸਿੰਗਲ ਹੱਡੀ ਆ, ਚਲੋ ਇਹ ਵੀ ਦੁੱਧ ਚਲੋ ਚੰਗਾ ਕੱਢੀ ਜਾਊਗੀ। ਅਜੇ ਹਫਤੇ ਦੇ ਆਸ-ਪਾਸ ਜਿਹੜਾ ਟਾਈਮ ਖੜਦੀ ਆ।
ਆ ਜਾਓ ਪਾਣੀ ਪੂਣੀ ਪੀ ਲਈਏ।
ਤੇ ਚੱਡਾ ਤੁਸੀਂ ਚੈੱਕ ਕਰ ਸਕਦੇ ਜੇ, ਥਣਾਂ ਦਾ ਸਾਈਜ਼ ਗੈਪ ਜਿਹੜਾ ਐਨ ਗਿੱਠ ਗਿੱਠ ਤੇ ਲੱਗਾ ਪਿਆ ਵਾ।
ਆ ਥੱਲੇ ਚੰਗੀ ਭਰ ਜਾਣੀ ਹੈ ਜਮੀ। ਅਰੇ ਸ਼ਹਿਦ ਆਉਣ ਡਿਆ ਜੇ।
ਠੀਕ ਹੈ, ਠੀਕ ਹੈ। ਅੱਛਾ ਜੀ। ਲਓ ਜੀ, ਬਾਕੀ ਪਿੱਠ ਪੁੜਾ ਤੇ ਸਿੰਗਲ ਹੱਡੀ ਤੇ ਜਿਹੜੀਆਂ ਹਵਾਨੇ ਤੇ ਢਿੱਲਾਂ ਢੁੱਲਾਂ ਵੀ ਕਾਫੀ ਆ ਤੇ ਚਲੋ ਸੂਣ ਤੱਕ ਹਵਾਨਾ ਚੰਗਾ ਬਣਾ ਲੂ ਤੇ ਡੱਬ ਡੁੱਬ ਜਿਹੜੇ।
ਭਾਜੀ ਦੁੱਧ ਚਲੋ ਸੇਵਾ ਦਾ ਹੁੰਦਾ 10 ਕਿਲੋ ਵੀ, ਜਿੰਨਾ ਕਿ ਦਾ ਮੁੱਲ ਪਾਉਣਾ ਕੱਢ ਗਈ ਨਾ, ਉਹ ਤੇ ਵੈਸੇ ਵੱਧ ਆਉਂਦੇ ਸੀ ਦੁੱਧ, ਤੇ 10 ਕਿਲੋ ਦੁੱਧ ਜਿਹੜਾ ਨਾ ਲੀਟਰ ਮਾਰੀਏ ਪਤਾ ਫੇਰ ਹੀ ਲੱਗਦਾ ਏ।
ਅੱਛਾ ਜੀ। ਠੀਕ ਹੈ, ਠੀਕ ਹੈ। ਹਾਂਜੀ ਹਾਂਜੀ ਹਾਂਜੀ।
ਹਾਂ, ਬਾਕੀ ਚਲੋ ਕੋਰੀ ਆ ਮਹੀਂ, ਏਡੀ ਮਾੜੀ ਨਹੀਂ ਹੈਗੀ।
ਠੀਕ ਹੈ, ਠੀਕ ਹੈ। ਚਲੋ ਇਹਨਾਂ ਨੂੰ ਵੀ ਸਾਂਭ ਹੋਈ ਜਾਵੇ, ਕੋਈ ਪਰਵਾਹ ਨਹੀਂ ਇਹਨਾਂ ਨੂੰ।
ਹਾਂਜੀ ਹਾਂਜੀ, ਹਾਂ ਤੁਹਾਨੂੰ ਪਤਾ ਵੰਡ ਵੜੇਵਾਂ ਪਈ ਜਾਵੇ ਤੇ ਕੋਈ ਦਿੱਕਤ ਨਹੀਂ ਹੁੰਦਾ ਡੰਗਰ ਨੂੰ।
ਹਾਂਜੀ ਹਾਂਜੀ। ਤੇ ਇਹਦਾ ਬਾਈ ਜੀ ਮੁੱਲ ਫਿਰ ਕਿੰਨਾ ਕੁ?
ਇਹਦਾ ਨਿੱਕਾ ਜਿਹਾ ਮੁੱਲ ਕਰ ਜਿਹੜੀ ਇਹਦੇ ਯਾਦ ਵਾਲੀ ਮੇਰਾ ਤਾਂ ਇਹਦਾ ਵੇਸੀ ਮੰਗ ਲਈਏ।
ਨਹੀਂ ਕਰ ਦਈਏ ਚਲੋ ਥੋੜੀ ਜਿਹੀ ਸਾਂਭਣ ਸੁੰਭਣ ਵਾਲੀ ਆ।
ਹਾਂਜੀ, ਚਲੋ ਸੰਡੇ ਭਾਜੀ ਭਾਵੇਂ ਜਿੰਨਾ ਮਰਜ਼ੀ ਕਰੀਏ, 60,000 ਚੋਂ 2000 ਰੁਪਏ ਛੋੜ ਕਰ ਦਾਂਗੇ।
ਹਾਂਜੀ। 58 ਦੀ।
58,000 ਦੀ ਮੈਂ ਹੀ ਦੇਣੀ ਆ।
ਠੀਕ ਹੈ ਜੀ।
ਇੱਧਰ ਮੈਂ ਹੀ ਸੂਬੀ ਮੈਂ ਹੀ ਵੇਚਾਂਗਾ 65,000 ਦੀ।
ਹਾਂਜੀ। ਅੱਛਾ ਜੀ।
ਹਾਂਜੀ ਹਾਂਜੀ, ਹੁਣ ਦੋ ਘੱਟ ਦਵਾਂਗੇ।
ਠੀਕ ਆ। ਲਓ ਜੀ, ਹਾਲ ਦੀ ਘੜੀ। ਅੱਛਾ ਜੀ।
ਹਾਂਜੀ ਹਾਂਜੀ, ਇਹਦਾ ਵਿੱਚ ਛੋਟ ਛਾੜ ਹੀ ਹੋਣੀ ਜੇ।
ਠੀਕ ਹੈ, ਠੀਕ ਹੈ।
ਹਾਂਜੀ,
ਲਓ ਜੀ, 58,000 ਦੀ ਤੇ ਬਿਲਕੁਲ ਤਾਜ਼ੀ ਸੂਗੀ। ਚਲੋ ਵੀਰ ਭਰਾ ਕੋਈ ਸੇਵਾ ਵਾਲਾ ਲੱਗ ਤੇ ਦੁੱਧ ਚੰਗਾ ਕੱਢੀ ਜਾਊਗੀ। ਤੇ ਠੀਕ ਹੈ, ਠੀਕ ਹੈ।
ਨੀਲੀ ਰਾਵੀ ਦੀ ਨਹੀਂ ਹੈ। ਹਾਂਜੀ,
ਤੇ ਪਸ਼ੂ ਬਾਈ ਦੇ ਕੋਲ ਚੱਲ ਚੰਗੇ ਤੇ ਬਿਲਕੁਲ ਹੀ ਨਿੱਕੇ ਨਿੱਕੇ ਮੁੱਲ ਪਏ ਆ।
ਤੇ ਆਹ ਜਿਹੜੀ ਆਪਾਂ ਦਿਖਾਈ ਤੁਹਾਨੂੰ ਦੂਜੇ ਨੰਬਰ ਤੇ, ਸਿੰਗ ਸੁੰਗ ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਚੰਗਾ ਆ ਗਿਆ ਵਾ ਤੇ ਕੱਦ ਵਜਨ ਵੀ ਚੰਗਾ ਇਹਦਾ। ਬਾਕੀ ਹਵਾਨੇ ਤੇ ਜਿਹੜੀਆਂ ਨਾੜਾਂ ਨੂੜਾਂ ਵੀ ਕਾਫੀ ਆ ਗਈਆਂ ਤੇ ਥਣ ਵੀ ਐਨ ਨੋਕ ਵਾਲਾ ਲੱਗਾ ਪਿਆ ਵਾ।
ਪਾਣੀ ਪੀਣਾ ਜੀ? ਪਾਣੀ।
ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।